ਤੇ ਵਰਕਰ ਚਾਹੁੰਦਾ ਸੀ ਕਿ ਜਿਹੜਾ ਹੈਗਾ ਸਾਡੀ ਵੀ ਸੁਣਵਾਈ ਹੋਵੇ।
ਰਾਜਾ ਵੜਿੰਗ ਪਹਿਲੀ ਵਾਰੀ ਮੰਤਰੀ ਬਣੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦੇ ਨਾਲ ਤੁਹਾਡੇ, ਮਤਲਬ ਤੁਸੀਂ ਸ਼ੁਰੂ ਤੋਂ ਅਸੀਂ ਵੀ ਦੇਖਿਆ ਤੁਹਾਨੂੰ ਰੈਲੀਆਂ ਦੇ ਵਿੱਚ ਵੀ, ਤੁਹਾਡੇ ਸੰਬੰਧ ਅੱਛੇ ਨੇ ਉਹਨਾਂ ਦੇ ਨਾਲ।
ਚਾਹੇ ਉਹ ਥਾਣੇ ਘੇਰਨ ਦੀ ਗੱਲ ਹੁੰਦੀ ਸੀ, ਚਾਹੇ ਕੋਈ ਅਫਸਰਾਂ ਦੇ ਦਫ਼ਤਰ ਘੇਰਨ ਦੀ ਗੱਲ ਹੁੰਦੀ ਸੀ, ਚਾਹੇ ਸੜਕਾਂ ਜਾਮ ਕਰਨ ਦੀ ਗੱਲ ਹੁੰਦੀ ਸੀ, ਅਸੀਂ ਕਦੇ ਵੀ ਪਿੱਛੇ ਨਹੀਂ ਹਟੇ। ਜ਼ਿਲ੍ਹੇ ਦਾ ਜਿੱਥੇ ਅਸੀਂ ਸਾਡੇ ਮੈਡੀਕਲ ਕੈਂਪ ਜਿਹੜੇ ਲੱਗਦੇ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਰਾਜਵੀਰ ਤੇ ਤੁਸੀਂ ਦੇਖ ਰਹੇ ਹੋ full of positivity. Congress party ਪਿਛਲੇ ਦਿਨਾਂ ਤੋਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਇਸ ਦੇ ਵਿੱਚ ਪਿਛਲੇ ਦਿਨਾਂ ਤੋਂ ਬਦਲਾਅ ਆ ਰਹੇ ਨੇ। ਜਿਵੇਂ ਤੁਸੀਂ ਦੇਖ ਰਹੇ ਹੋ, ਕਦੇ ਕੈਬਨਿਟ ਚੇਂਜ ਹੁੰਦੇ ਹੈ, ਕਦੇ ਮੁੱਖ ਮੰਤਰੀ ਬਦਲਦੇ ਨੇ। ਹੁਣ ਜਿਹੜੇ ਮੁੱਖ ਮੰਤਰੀ ਬਣੇ ਨੇ, ਉਹ ਇੱਕ ਅਨੁਸੂਚਿਤ ਜਾਤੀ ਦਾ ਚਿਹਰਾ ਬਣਿਆ ਹੈ, ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ। ਤੇ ਸਾਡੇ ਨਾਲ ਮੌਜੂਦ ਨੇ ਕਾਂਗਰਸੀ ਆਗੂ ਗੁਰਪ੍ਰੀਤ ਸਿੰਘ ਵਿੱਕੀ ਜੀ, ਤੇ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਤੇ ਜਾਣਦੇ ਹਾਂ ਵੀ ਕਿਉਂ ਜਿਹੜੇ ਇੱਕ ਬਦਲਾਅ ਆ ਰਹੇ ਨੇ ਬਾਰ-ਬਾਰ ਤੇ ਕੀ ਕਾਰਨ ਕੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਕੀ ਕਹਿਣਾ ਚਾਹੁੰਦੇ ਹੋ ਵੀ ਕੋਈ ਮੁੱਖ ਮੰਤਰੀ ਬਣੇ ਨੇ ਚਰਨਜੀਤ ਸਿੰਘ ਚੰਨੀ ਜੀ, ਤੇ ਕੀ ਲੱਗਦਾ ਮਤਲਬ ਕਿਉਂ ਉਹਨਾਂ ਨੂੰ ਚੇਂਜ ਕੀਤਾ ਹੈ ਹੁਣ, ਕਿਉਂਕਿ ਚੋਣਾਂ ਦੇ ਵਿੱਚ ਬਹੁਤ ਘੱਟ ਸਮਾਂ ਰਹਿ ਗਿਆ ਸੀ, ਐਨ ਮੌਕੇ ਤੇ ਆ ਕੇ ਸਡਨਲੀ ਚੇਂਜ ਹੋ ਗਏ ਨੇ?
ਦੇਖੋ ਮੈਮ, ਕੁਝ ਟਾਈਮ ਤੋਂ ਚੱਲ ਰਿਹਾ ਸੀਗਾ ਕਾਂਗਰਸ ਦੇ ਵਿੱਚ ਕਿ ਲੀਡਰਸ਼ਿਪ ਦੀ ਤਬਦੀਲੀ ਹੋਵੇ, ਕਿਉਂਕਿ ਵਰਕਰ ਜਿਹੜਾ ਹੈਗਾ ਸੰਤੁਸ਼ਟ ਨਹੀਂ ਸੀ ਗਿਆ ਪੂਰਾ ਸਰਕਾਰ ਦੀ ਕਾਰਗੁਜ਼ਾਰੀ ਤੋਂ, ਤੇ ਵਰਕਰ ਚਾਹੁੰਦਾ ਸੀ ਕਿ ਜਿਹੜਾ ਹੈਗਾ ਸਾਡੀ ਵੀ ਸੁਣਵਾਈ ਹੋਵੇ, ਸਾਡੀ ਗੱਲ ਸੁਣੀ ਜਾਵੇ। ਜਿਸ ਭਾਵਨਾਵਾਂ ਨੂੰ ਲੈ ਕੇ 10 ਸਾਲ ਅਕਾਲੀ ਦਲ ਦੇ ਖਿਲਾਫ ਵਰਕਰ ਨੇ ਲੜਾਈ ਲੜੀ, ਉਹ ਕਿਤੇ ਨਾ ਕਿਤੇ ਮਾਯੂਸ ਸੀ। ਤੇ ਕਾਂਗਰਸ ਪਾਰਟੀ ਨੇ, ਹਾਈ ਕਮਾਂਡ ਨੇ ਇਹ ਗੱਲ ਨੂੰ ਦੇਖਦੇ ਹੋਇਆਂ ਕਿ ਵਰਕਰ ਜਿਹੜਾ ਹੈਗਾ ਕੀ ਚਾਹੁੰਦਾ ਹੈ, ਇਹ ਜਿਹੜੇ ਵੀ ਸਾਰੇ ਫੈਸਲੇ ਲਿੱਤੇ ਗਏ ਇਹ ਵਰਕਰ ਦੇ ਅਕੋਰਡਿੰਗ ਹੀ ਲਿੱਤੇ ਗਏ, ਆਉਣ ਵਾਲੇ ਕਾਂਗਰਸ ਦੇ ਫਿਊਚਰ ਨੂੰ ਲੈ ਕੇ ਹੀ ਲਿੱਤੇ ਗਏ।
ਮੈਂ ਗੱਲ ਕਰਾਂ ਕੈਬਨਿਟ ਮੰਤਰੀ ਦੀ, ਰਾਜਾ ਵੜਿੰਗ ਪਹਿਲੀ ਵਾਰੀ ਮੰਤਰੀ ਬਣੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦੇ ਨਾਲ ਤੁਹਾਡੇ, ਮਤਲਬ ਤੁਸੀਂ ਸ਼ੁਰੂ ਤੋਂ ਅਸੀਂ ਵੀ ਦੇਖਿਆ ਤੁਹਾਨੂੰ ਰੈਲੀਆਂ ਦੇ ਵਿੱਚ ਵੀ ਤੁਹਾਡੇ ਸੰਬੰਧ ਅੱਛੇ ਨੇ ਉਹਨਾਂ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦੇ ਬਾਰੇ ਵੀ ਮਾਨਸਾ ਦੇ ਵਿੱਚ ਤੁਸੀਂ ਉਹਨਾਂ ਨਾਲ ਮਿਲ ਕੇ ਕੁਝ ਸਹੂਲਤਾਂ ਐਡ ਔਨ ਕਰੋਗੇ, ਕਿਉਂਕਿ ਮਾਨਸਾ ਦੇ ਵਿੱਚ ਉਹ ਸਹੂਲਤਾਂ ਨਹੀਂ ਮਿਲ ਰਹੀਆਂ ਮਾਨਸਾ ਵਾਸੀਆਂ ਨੂੰ ਜਿਹੜੀਆਂ ਮਿਲਣੀਆਂ ਚਾਹੀਦੀਆਂ ਨੇ?
ਮੈਡਮ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ Amarinder Singh Raja Warring All India Youth Congress ਦੇ ਪ੍ਰਧਾਨ ਰਹੇ ਹੈ। ਬਹੁਤ ਵੱਡਾ ਹਿੰਦੁਸਤਾਨ ਦੇ ਵਿੱਚ ਯੂਥ ਕਾਂਗਰਸ ਦਾ ਆਈਕਨ ਪਰਸਨ ਨੇ। ਉਹਨਾਂ ਨੂੰ ਜਦੋਂ ਹੀ ਸਰਕਾਰ ਬਣੀ ਸੀ, ਉਹਨਾਂ ਨੂੰ ਉਸ ਸਮੇਂ ਹੀ ਮੰਤਰੀ ਬਣਾਉਣਾ ਚਾਹੀਦਾ ਸੀ, ਪਰ ਚਲੋ ਜਿਵੇਂ ਵੀ ਪਾਰਟੀ ਦਾ ਕੋਈ ਹੁਕਮ ਹੋਇਆ, ਉਹਨਾਂ ਨੇ ਉਸੇ ਤਰੀਕੇ ਨਾਲ ਸੇਵਾ ਕੀਤੀ। ਬਹੁਤ ਅਗਰੈਸਿਵ ਪੋਲਿਟਿਕਸ ਦੇ ਵਿੱਚ ਜਿਹੜਾ ਹੈਗਾ ਉਹ ਹਿੱਸਾ ਲੈਂਦੇ ਆ ਅਤੇ ਬਹੁਤ ਜੋਸ਼ੀਲੇ ਤਰੀਕੇ ਦੇ ਨਾਲ ਉਹ ਆਪਦੇ ਤੌਰ ਤਰੀਕਾ ਉਹਨਾਂ ਦਾ ਹੈਗਾ ਅਤੇ ਉਹਨਾਂ ਨੂੰ ਹੁਣ ਕੈਬਨਿਟ, ਚੰਨੀ ਜੀ ਦੀ ਕੈਬਨਿਟ ਦੇ ਵਿੱਚ ਉਹਨਾਂ ਨੂੰ ਮੰਤਰੀ ਬਣਾਇਆ ਅਤੇ ਬਹੁਤ ਸਾਰਿਆਂ ਦੇ ਯੂਥ ਦੇ ਵਿੱਚ ਬਹੁਤ ਸਾਰੀ ਖੁਸ਼ੀ ਹੈ, ਬਹੁਤ ਉਤਸ਼ਾਹ ਹੈ, ਖਾਸ ਤੌਰ 'ਤੇ ਆਪਣੀ ਲੋਕ ਸਭਾ, ਕਿਉਂਕਿ ਉਹਨਾਂ ਨੇ ਲੋਕ ਸਭਾ ਲੜੀ, ਬੜੀ ਜ਼ਬਰਦਸਤ ਉਹਨਾਂ ਨੇ ਬਾਦਲਾਂ ਦੇ ਖਿਲਾਫ ਕੰਪੇਨਿੰਗ ਕੀਤੀ, ਬਹੁਤ ਜ਼ਬਰਦਸਤ ਜਿਹੜਾ ਹੈਗਾ ਜੀ ਉਹਨਾਂ ਨੇ ਪ੍ਰਚਾਰ ਕੀਤਾ ਅਤੇ ਪਰ ਇਹ ਹੈ ਵੀ ਥੋੜ੍ਹਾ ਜਿਹਾ ਫਰਕ ਦੇ ਨਾਲ ਉਹ ਰਹਿ ਗਏ ਅਤੇ ਪਰ ਇਹ ਹੈ ਵੀ ਆਸ ਲੋਕਾਂ ਨੂੰ ਬਹੁਤ ਆਸਾਂ ਉਮੀਦਾਂ ਸਾਡੇ ਬਠਿੰਡਾ ਲੋਕ ਸਭਾ ਨੂੰ ਸੀਗੀਆਂ ਕਿ ਜੇ ਰਾਜਾ ਵੜਿੰਗ ਜੀ MP ਬਣ ਜਾਂਦੇ ਤਾਂ ਸਾਡੇ ਵਰਕਰਾਂ ਦੀ ਬਹੁਤ ਜ਼ਿਆਦਾ ਸੁਣਵਾਈ ਹੁੰਦੀ ਅਤੇ ਸਾਨੂੰ ਸ਼ਾਇਦ ਜਿਹੜਾ ਕਿਤੇ ਕਿਤੇ ਨਾ ਕਿਤੇ ਨਿਰਾਸ਼ਾ ਜਿਹੜੀ ਵਰਕਰ ਨੂੰ ਹੁੰਦੀ ਉਹ ਸਾਨੂੰ ਨਾ ਦੇਖਣੀ ਪੈਂਦੀ। ਪਰ ਚਲੋ ਗੱਲ ਇਹ ਹੈ ਵੀ ਦੇਰ ਆਏ ਦਰੁਸਤ ਆਏ। ਚੰਨੀ ਜੀ ਦੀ ਗੌਰਮੈਂਟ ਦੇ ਵਿੱਚ ਸਾਰੀ ਟੀਮ ਬਹੁਤ ਵਧੀਆ ਬਣੀ ਹੈ ਅਤੇ ਉਹਨਾਂ 'ਚ ਉਹਨਾਂ ਨੂੰ ਮੰਤਰੀ ਲਿੱਤਾ ਗਿਆ। ਅਸੀਂ ਸਰਕਾਰ ਦਾ, ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ ਅਤੇ ਹੁਣ ਜਿਹੜਾ ਹੈਗਾ ਉਹਨਾਂ ਨੂੰ ਅੱਜ ਮਹਿਕਮਾ ਵੀ ਜਿਹੜਾ ਹੈਗਾ ਟਰਾਂਸਪੋਰਟ ਦਿੱਤਾ ਗਿਆ, ਕਿਉਂਕਿ ਉਹ ਸ਼ੁਰੂ ਤੋਂ ਹੀ ਟਰਾਂਸਪੋਰਟ ਮਹਿਕਮੇ ਦੀ ਗੱਲ ਕਰਦੇ ਸੀ ਅਤੇ ਉਹਦੇ ਮੁੱਦੇ ਉਹ ਚੱਕਦੇ ਰਹਿੰਦੇ ਸੀ ਅਤੇ ਉਹ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਬਹੁਤ ਕੁਛ ਚੇਂਜ ਟਰਾਂਸਪੋਰਟ ਡਿਪਾਰਟਮੈਂਟ ਹੋਣ ਵਾਲਾ।
ਅਗਰ ਮੈਂ ਗੱਲ ਕਰਾਂ ਤੁਹਾਡੀ, ਤੁਹਾਡਾ ਪੋਲੀਟਿਕਸ ਦੇ ਵਿੱਚ ਕਿਵੇਂ ਇੰਟਰਸਟ ਬਣਿਆ, ਕਦੋਂ ਆਏ ਤੁਸੀਂ ਪੋਲੀਟਿਕਸ ਦੇ ਵਿੱਚ?
ਮੈਂ 2000 ਦੇ ਵਿੱਚ ਮੈਂ ਐਕਟਿਵ ਪੋਲੀਟਿਕਸ ਦੇ ਵਿੱਚ ਆਇਆ ਸੀ। ਮੇਰੇ ਫਾਦਰ ਇਸ ਪਿੰਡ ਦੇ ਸਾਡੇ 30-35 ਸਾਲ ਲਗਾਤਾਰ ਸਰਪੰਚ ਰਹੇ ਅਤੇ ਮੈਂ ਜਦੋਂ ਮੇਰੀ ਸਟੱਡੀ ਪੂਰੀ ਹੋਈ, ਮੈਂ ਲਾਅ ਕਰਕੇ ਆਇਆ, ਤਾਂ ਮੈਂ ਉਸ ਸਮੇਂ ਆਪਣੇ ਪਿੰਡ ਦੀ ਮੈਂ ਸਰਪੰਚੀ ਦੀ ਇਲੈਕਸ਼ਨ ਲੜੀ ਸੀ। ਉਸ ਮੌਕੇ ਮੈਂ ਅਨਮੈਰਿਡ ਸੀ ਅਤੇ ਮੇਰੇ ਮਦਰ ਦੇ ਨਾਮ 'ਤੇ ਮੈਂ ਕਾਗਜ਼ ਭਰੇ ਅਤੇ ਮੈਂ ਲੋਕਾਂ ਨੇ ਮੈਨੂੰ ਪਿੰਡ ਦਾ ਸਰਪੰਚ ਚੁਣਿਆ ਅਤੇ ਉਸ ਤੋਂ ਪਹਿਲਾਂ ਮੈਂ 2000 ਦੇ ਵਿੱਚ ਮੈਨੂੰ ਯੂਥ ਕਾਂਗਰਸ ਦਾ ਜ਼ਿਲ੍ਹੇ ਦਾ ਜਨਰਲ ਸੈਕਟਰੀ ਬਣਾਇਆ ਗਿਆ ਸੀ ਅਤੇ ਯੂਥ ਕਾਂਗਰਸ 'ਚ ਆਲਰੇਡੀ ਕੰਮ ਕਰ ਰਿਹਾ ਸੀ ਅਤੇ ਫਿਰ ਮੈਨੂੰ 2007 ਦੇ ਵਿੱਚ ਆ ਕੇ ਫਿਰ ਮੈਨੂੰ ਪਾਰਟੀ ਨੇ 2007 'ਚ ਮੈਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ। 2008 ਦੇ ਵਿੱਚ ਰਾਹੁਲ ਗਾਂਧੀ ਜੀ ਪਾਇਲਟ ਪ੍ਰੋਜੈਕਟ ਲੈ ਕੇ ਆਏ ਯੂਥ ਕਾਂਗਰਸ ਦੀ ਇਲੈਕਸ਼ਨਸ ਦਾ।
ਉਹ ਮੈਂ ਉਹ ਕੰਟੈਸਟ ਕੀਤੀ ਤੇ ਮੈਂ ਉਦੋਂ ਇਲੈਕਟਡ ਪ੍ਰੈਜ਼ੀਡੈਂਟ ਬਣਿਆ ਪਹਿਲਾ ਪਾਇਲਟ ਪ੍ਰੋਜੈਕਟ ਦਾ। ਤੇ ਫਿਰ ਮੈਂ 2011 ਤੱਕ ਮੈਂ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਤੇ ਉਸ ਤੋਂ ਬਾਅਦ ਮੈਨੂੰ ਬਾਅਦ ਦੇ ਵਿੱਚ ਜਿਹੜਾ ਹੈਗਾ ਪੰਜਾਬ ਪ੍ਰਦੇਸ਼ ਕਾਂਗਰਸ ਦਾ ਸੈਕਟਰੀ ਬਣਾਇਆ ਗਿਆ ਤੇ ਉਦੋਂ ਤੋਂ ਲਗਾਤਾਰ ਮੈਂ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰ ਰਿਹਾ।
ਤੇ ਮੈਂ ਗੱਲ ਕਰਾਂ, ਤੁਹਾਡੀ ਇੱਕ NGO ਵੀ ਹੈ, ਤੁਸੀਂ ਸੋਸ਼ਲ ਵਰਕਰ ਵੀ ਹੋ, ਕੀ ਐਕਟੀਵਿਟੀਜ਼ ਰਹਿੰਦੀਆਂ ਨੇ ਤੁਹਾਡੀਆਂ? ਜਿਵੇਂ ਪਿੱਛੇ ਹੁਣ ਕਰੋਨਾ ਪੈਂਡੇਮਿਕ ਦੇ ਵਿੱਚ ਕੀ ਐਕਟੀਵਿਟੀ ਰਹੀ ਹੈ ਤੁਹਾਡੀ?
ਮੈਮ, ਅਸੀਂ ਕਾਫੀ ਸਾਲ ਪਹਿਲਾਂ NGO ਬਣਾਈ ਸੀ ਤੇ NGO ਦੇ ਰਾਹੀਂ ਅਸੀਂ ਬਹੁਤ ਅਨੇਕਾਂ ਹੀ ਸੈਂਕੜੇ ਜਿਹੜਾ ਕਹਿ ਸਕਦਾ ਮੈਂ ਵੀ ਅਸੀਂ ਕੋਈ ਇਹੋ ਜਿਹਾ ਪਿੰਡ ਕੋਈ ਛੱਡੇ ਨਹੀਂ ਹੋਣਾ ਜ਼ਿਲ੍ਹੇ ਦਾ ਜਿੱਥੇ ਅਸੀਂ ਸਾਡੇ ਮੈਡੀਕਲ ਕੈਂਪ ਜਿਹੜੇ ਲੱਗਦੇ ਸੀ, ਉਹ ਹੱਡੀਆਂ ਦੇ ਰਿਗਾਰਡਿੰਗ ਹੁੰਦਾ ਸੀ, ਅੱਖਾਂ ਦੇ ਸੀਗੇ, ਸਾਰੇ ਤਰ੍ਹਾਂ ਦੀਆਂ ਬਿਮਾਰੀਆਂ ਦੇ ਅਸੀਂ ਡਾਕਟਰਸ ਬੁਲਾ ਕੇ ਅਸੀਂ ਕੈਂਪ ਲਾਇਆ ਕਰਦੇ। ਤੇ ਸਮੇਂ-ਸਮੇਂ 'ਤੇ ਅਸੀਂ ਜਿਹੜਾ ਹੈਗਾ ਕੋਈ ਵੀ ਜਦੋਂ ਵੀ ਕੋਈ ਆਪਦਾ ਇਹੋ ਜਿਹੀ ਆਉਂਦੀ ਹੈ, ਜਿਵੇਂ ਕਿ ਕਰੋਨਾ ਆਇਆ ਜਾਂ ਪਹਿਲਾਂ ਡੀਮੋਨੇਟਾਈਜੇਸ਼ਨ ਸੀ, ਉਸ ਮੌਕੇ ਵੀ ਜਿਵੇਂ ਜਿਵੇਂ ਸਾਨੂੰ ਜਿਹੜੀਆਂ ਵੀ ਕੋਈ ਲੋੜ ਸੀ, ਜਿਵੇਂ ਕੋਈ ਰਾਸ਼ਨ ਦੀ ਸੀ, ਕਰੋਨਾ ਟਾਈਮ 'ਚ ਸੈਨੀਟਾਈਜ਼ ਦੀ ਸੀ, ਉਹ ਸਾਰੀ ਟੀਮ ਨੇ ਸਾਡੀ ਨੇ ਬਿਨਾਂ ਕਿਸੇ ਸਵਾਰਥ ਤੋਂ ਜਿਹੜਾ ਹੈਗਾ ਉਹ ਸੇਵਾ ਨਿਭਾਈ। ਤੇ ਜਦੋਂ ਲੰਮੀਆਂ ਲੰਮੀਆਂ ਲਾਈਨਾਂ ਬੈਂਕਾਂ ਦੇ ਅੱਗੇ ਮੋਦੀ ਨੇ ਲਾਤੀਆਂ ਸੀ, ਤਾਂ ਉਸ ਮੌਕੇ ਵੀ ਕਦੇ ਕਿਤੇ ਛਾਂ ਦਾ ਪ੍ਰਬੰਧ ਕਰਨਾ, ਕਿਤੇ ਚਾਹ ਪਾਣੀ ਦਾ ਪ੍ਰਬੰਧ ਕਰਨਾ, ਉੱਥੇ ਵੀ ਜਿਹੜਾ ਹੈਗਾ ਸਾਡੀ ਸੰਸਥਾ ਵੱਲੋਂ, ਸਾਡੀ ਟੀਮ ਵੱਲੋਂ ਜਿਹੜਾ ਹੈਗਾ ਲਗਾਤਾਰ ਕੰਮ ਚੱਲਦੇ ਰਹੇ ਸੀ।
ਤੇ ਜਿਵੇਂ ਤੁਸੀਂ ਕਿਹਾ ਵੀ ਜਿਹੜੇ ਤੁਹਾਡੇ ਕਾਂਗਰਸ ਪਾਰਟੀ ਦੇ ਵਰਕਰ ਸੀ ਉਹ ਕੈਪਟਨ ਅਮਰਿੰਦਰ ਸਿੰਘ ਤੋਂ ਖੁਸ਼ ਨਹੀਂ ਸੀ, ਤੇ ਕੀ ਲੱਗਦਾ ਵੀ ਹੁਣ ਥੋੜ੍ਹਾ ਸਮਾਂ ਰਹਿ ਗਿਆ ਚੋਣਾਂ ਦੇ ਵਿੱਚ, ਕੀ ਲੱਗਦਾ ਵੀ ਚਰਨਜੀਤ ਸਿੰਘ ਚੰਨੀ ਤੋਂ ਤੁਹਾਡੀ ਕਾਂਗਰਸ ਪਾਰਟੀ ਦੇ ਵਰਕਰ ਜਾਂ ਲੋਕ ਖੁਸ਼ ਹੋਣਗੇ? ਕੀ ਲੱਗਦਾ ਵੀ ਉਹਨਾਂ ਦੀ ਐਕਟੀਵਿਟੀਜ਼ ਜਿਹੜੀਆਂ ਰਹਿਣਗੀਆਂ ਲੋਕਾਂ ਦੇ ਹਿੱਤ ਵਿੱਚ ਰਹਿਣਗੀਆਂ?
ਤੁਸੀਂ ਮੈਮ ਇੱਕ ਪਿਛਲੇ ਹਫਤੇ ਦਾ ਹੀ ਰਿਕਾਰਡ ਦੇਖ ਲਓ, ਜਦੋਂ ਤੋਂ ਚੰਨੀ ਜੀ ਬਣੇ ਆ ਤੇ ਉਸ ਮੌਕੇ ਤੋਂ ਹੀ ਉਹ ਦਿਨ ਰਾਤ ਹੀ ਲੱਗੇ ਹੋਏ ਹੈ। ਲੋਕ ਜਿਹੜੀਆਂ ਦੂਜੀਆਂ ਪਾਰਟੀ ਦੀ ਗੱਲ ਕਰਦੇ ਸੀ, ਫੋਰ ਐਗਜ਼ਾਮਪਲ ਆਪਣੇ ਕਹਿੰਦੇ ਸੀ ਵੀ ਦਿੱਲੀ ਮਾਡਲ ਆਮ ਆਦਮੀ ਕਹਿੰਦੀ ਸੀ ਵੀ ਅਸੀਂ ਲੈ ਕੇ ਆਵਾਂਗੇ, ਅਰਵਿੰਦ ਕੇਜਰੀਵਾਲ ਜੀ ਇੰਨੀ ਮਿਹਨਤ ਕਰਦੇ ਆ। ਚੰਨੀ ਜੀ ਨੇ ਤਾਂ 4 ਦਿਨਾਂ 'ਚ ਹੀ ਉਹਨਾਂ ਨੂੰ ਮਾਤ ਪਾਤੀ। ਹਾਲੇ ਤਾਂ ਟਾਈਮ ਸਾਡੇ ਕੋਲੇ ਪਿਆ ਹੈ ਜਿਹੜਾ 2-3 ਮਹੀਨੇ ਜਿਹੜੇ ਸਰਕਾਰ ਦੇ ਕੰਮ ਕਰਨ ਦੇ ਪਏ ਨੇ, ਉਹਦੇ 'ਚ ਉਹਨਾਂ ਨੇ ਆਪਦੀ ਟੀਮ ਬਣਾਈ ਆ। ਕੱਲ੍ਹ ਅੱਜ ਮਹਿਕਮਿਆਂ ਦੀ ਵੰਡ ਹੋਈ ਹੈ ਤੇ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਕੰਮ ਕਰਨਗੇ ਤੇ ਲੋਕਾਂ ਨੂੰ ਅਟਰੈਕਟ ਕਰਨਗੇ ਤੇ ਲੋਕਾਂ ਦਾ ਧਿਆਨ ਆਪਦੇ ਵੱਲ ਖਿੱਚਣਗੇ ਆਪਦੇ ਕੰਮਾਂ ਦੇ ਕਰਕੇ, ਕਿਉਂਕਿ ਇੱਕੋ ਦਮ ਉਹਨਾਂ ਨੂੰ ਇਹ ਲੱਗਿਆ, ਵਰਕਰ ਨੂੰ ਲੱਗਿਆ ਕਿ ਨਹੀਂ ਯਾਰ ਸਾਡਾ ਮੁੱਖ ਮੰਤਰੀ ਆਹ ਹੈ ਤੇ ਹੁਣ ਇਹ ਆ ਗਿਆ ਤੇ ਸਾਡੀ ਹਰ ਗੱਲ ਜਿਹੜੀ ਹੈਗੀ ਹੈ ਸਾਡੇ ਮਨ ਦੀ ਇਹ ਜਾਣਦਾ ਤੇ ਸਾਡੀ ਇਹ ਪੂਰੀ ਕਰੂ।
ਤੇ ਤੁਸੀਂ ਸਰ, ਇੱਕ ਪੋਲੀਟਿਕਸ ਦੇ ਵਿੱਚ ਆਉਣਾ ਬਹੁਤ ਵੱਡੀ ਗੱਲ ਹੈ ਤੇ ਪੋਲੀਟਿਕਸ ਦੇ ਵਿੱਚ ਆ ਕੇ ਆਪਣਾ ਅਹੁਦਾ ਸੰਭਾਲਣਾ ਉਹ ਸਭ ਤੋਂ ਵੱਡੀ ਗੱਲ ਹੈ। ਸਮਾਜਿਕ ਤੇ ਰਾਜਨੀਤਿਕ ਇਹ ਤੁਸੀਂ ਕਿੱਦਾਂ ਮਤਲਬ ਮੇਨਟੇਨ ਕੀਤਾ? ਤੁਸੀਂ ਇੱਕ NGO ਵੀ ਚਲਾ ਰਹੇ ਹੋ, ਕਿੱਦਾਂ ਸਭ ਦਾ ਮਤਲਬ ਤੁਸੀਂ ਬੈਲੈਂਸ ਬਣਾ ਕੇ ਰੱਖਿਆ?
ਮੈਡਮ, ਜਦੋਂ ਤੁਸੀਂ ਇਹ ਦੋਨੋਂ ਚੀਜ਼ਾਂ ਨੂੰ ਲੈ ਕੇ ਚੱਲਦੇ ਹੋ, ਬਹੁਤ ਸਾਰੀਆਂ ਸਮੱਸਿਆਵਾਂ, ਬਹੁਤ ਸਾਰੀਆਂ ਪਰੇਸ਼ਾਨੀਆਂ ਤੁਹਾਨੂੰ ਫੇਸ ਕਰਨੀਆਂ ਪੈਂਦੀਆਂ। ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਮੇਰੇ ਪਿਛਲੇ ਸਮੇਂ ਦੌਰਾਨ ਬਹੁਤ ਸਾਰੇ ਮੈਂ ਆਪ ਖੁਦ ਮੇਰੇ 'ਤੇ ਆਪ ਪਰਚੇ ਹੋਏ, ਕਿਉਂਕਿ ਬੜਾ ਲੰਬਾ ਸਮਾਂ, 10 ਸਾਲ ਦਾ ਬਹੁਤ ਲੰਬਾ ਸਮਾਂ ਹੁੰਦਾ। ਮੈਂ ਯੂਥ ਕਾਂਗਰਸ ਦਾ ਪ੍ਰਧਾਨ ਸੀ ਅਤੇ ਜਦੋਂ ਕਿਤੇ ਵੀ ਕੋਈ ਵਰਕਰ 'ਤੇ ਕੋਈ ਮੁਸੀਬਤ ਪੈਂਦੀ ਸੀ ਤਾਂ ਅਸੀਂ ਅੱਗੇ ਹੋ ਕੇ ਉਹਦੀ ਲੜਾਈ ਲੜਦੇ ਸੀ। ਤਾਂ ਹੁਣ ਸਾਨੂੰ ਦਬਾਉਣ ਦੇ ਲਈ ਜਾਂ ਮੈਨੂੰ ਚੁੱਪ ਕਰਾਉਣ ਦੇ ਲਈ ਮੇਰੇ 'ਤੇ ਪਰਚੇ ਕੀਤੇ ਜਾਂਦੇ ਸੀ ਅਕਾਲੀ ਗੌਰਮੈਂਟ ਵੱਲੋਂ। ਮੈਂ ਉਹ ਸਾਰੇ ਫੇਸ ਕੀਤੇ, ਸਾਰਿਆਂ 'ਚੋਂ ਸੱਚੇ ਪਾਤਸ਼ਾਹ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਬਰੀ ਹੋਇਆ। ਅਤੇ ਜਿੰਨੇ ਵੀ ਮੇਰੇ ਸਾਥੀਆਂ 'ਤੇ ਕੋਈ ਕਾਂਗਰਸ ਪਾਰਟੀ ਦੇ ਵਰਕਰਾਂ 'ਤੇ ਕੋਈ ਧੱਕਾ ਹੁੰਦਾ ਸੀ ਤਾਂ ਉਹਨੂੰ ਅਸੀਂ ਅੱਗੇ ਹੋ ਕੇ ਜਿਹੜਾ, ਚਾਹੇ ਉਹ ਥਾਣੇ ਘੇਰਨ ਦੀ ਗੱਲ ਹੁੰਦੀ ਸੀ, ਚਾਹੇ ਕੋਈ ਅਫਸਰਾਂ ਦੇ ਦਫ਼ਤਰ ਘੇਰਨ ਦੀ ਗੱਲ ਹੁੰਦੀ ਸੀ, ਚਾਹੇ ਸੜਕਾਂ ਜਾਮ ਕਰਨ ਦੀ ਗੱਲ ਹੁੰਦੀ ਸੀ, ਅਸੀਂ ਕਦੇ ਵੀ ਪਿੱਛੇ ਨਹੀਂ ਹਟੇ। ਚਾਹੇ ਰਾਜਾ ਵੜਿੰਗ ਜੀ ਆਲ ਇੰਡੀਆ ਪ੍ਰਧਾਨ ਰਹੇ, 3 ਸਾਲ ਉਹ ਪ੍ਰਧਾਨ ਰਹੇ ਅਤੇ ਤਿੰਨੇ ਸਾਲ ਜਿੰਨੇ ਵੱਡੇ ਐਜੀਟੇਸ਼ਨ ਉਹਨਾਂ ਨੇ ਦਿੱਲੀ 'ਚ ਕੀਤੇ, ਅਸੀਂ ਪੂਰਾ ਜਿਹੜਾ ਹੈਗਾ ਉਹਦੇ 'ਚ ਪਾਰਟੀਸਪੇਟ ਵੱਡੇ ਪੱਧਰ 'ਤੇ ਅਸੀਂ ਕੀਤਾ। ਇੱਕ ਇੱਕ ਵਰਕਰ ਨੇ ਉੱਥੇ ਜਾ ਕੇ ਦਿੱਲੀ ਦੇ ਵਿੱਚ ਗ੍ਰਿਫਤਾਰੀਆਂ ਦਿੱਤੀਆਂ ਅਨੇਕਾਂ ਵਾਰ ਅਤੇ ਬਹੁਤ ਸਾਰੀਆਂ ਸਮੱਸਿਆਵਾਂ ਅਸੀਂ ਇਸ ਮੈਂ ਪੀਰੀਅਡ ਦੌਰਾਨ ਜਿਹੜੀ ਹੈਗੀ ਫੇਸ ਕੀਤੀਆਂ ਨੇ। ਪਰ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ ਟੀਮ, ਕਿਉਂਕਿ ਅਸੀਂ ਕਾਫੀ ਜਾਣੇ, ਘੱਟ ਤੋਂ ਘੱਟ ਅਸੀਂ ਸਾਡੀ ਟੀਮ ਦੇ ਵਿੱਚ ਅਸੀਂ 10 ਵਕੀਲ ਸੀ। ਕਿਸੇ ਵੀ ਕਾਂਗਰਸੀ ਵਰਕਰ 'ਤੇ ਪਿਛਲੇ ਅਕਾਲੀ ਗੌਰਮੈਂਟ ਦੇ ਦੌਰਾਨ ਕਿਸੇ 'ਤੇ ਪਰਚਾ ਹੁੰਦਾ ਸੀ ਤਾਂ ਅਸੀਂ ਉਹਨੂੰ ਲੀਗਲ ਐਡ ਦਿੰਦੇ ਸੀ, ਵਕੀਲ ਫ੍ਰੀ ਅਸੀਂ ਉਹਨੂੰ ਕੇਸ ਲੜਦੇ ਸੀ ਉਹਨੂੰ ਇਨਸਾਫ ਦਿਵਾਉਣ ਲਈ, ਤਾਂ ਕਿ ਵਰਕਰ ਜਿਹੜਾ ਹੈਗਾ ਖੜ੍ਹਾ ਰਵੇ, ਸਟੈਂਡ ਕਰੇ, ਪਾਰਟੀ ਦੇ ਉਹਨੂੰ ਛੱਡ ਕੇ ਨਾ ਜਾਵੇ ਜਾਂ ਉਹਦਾ ਮੋਰਲ ਡਾਊਨ ਨਾ ਹੋਵੇ। ਉਹਦੇ ਲਈ ਅਸੀਂ ਹਮੇਸ਼ਾ ਤਿਆਰ ਰਹਿੰਦੇ ਸੀ। ਟੀਮ ਸਾਡੀ ਇੰਨੀ ਵਧੀਆ ਕਿ ਕੋਈ ਚਾਹੇ ਤੁਸੀਂ ਪੋਲੀਟੀਕਲੀ ਐਕਟੀਵੇਸ਼ਨ ਦੀ ਗੱਲ ਕਰੋ, ਚਾਹੇ ਤੁਸੀਂ ਸੋਸ਼ਲੀ ਗੱਲ ਕਰੋ, ਸਾਡੇ ਦੋ ਵੱਡੇ ਕੈਂਪ ਅਸੀਂ ਸਾਲ ਦੇ ਵਿੱਚ ਅਸੀਂ ਖੂਨਦਾਨ ਕੈਂਪ ਦੇ ਲਾਉਂਦੇ ਹਾਂ, ਖੂਨਦਾਨ ਕੈਂਪ ਲਾਉਂਦੇ ਹਾਂ ਵੱਡਾ ਦੋ ਵਾਰੀ। ਅਤੇ ਹਰ ਸਮੇਂ ਕੋਈ ਵੀ ਸਾਡੇ ਇੱਕ ਗਰੁੱਪ ਬਣੇ ਹੋਏ ਆ, WhatsApp group ਬਣੇ ਹੋਏ ਆ, ਕੋਈ ਵੀ ਕਿਸੇ ਵੀ ਸਮੇਂ ਐਨੀ ਟਾਈਮ ਕਿਸੇ ਨੂੰ ਬਲੱਡ ਗਰੁੱਪ ਦੀ ਲੋੜ ਹੈ, ਕਿਸੇ ਨੂੰ ਲੋੜ ਜ਼ਰੂਰਤ ਹੈ ਤਾਂ ਉਹ 'ਚ ਮੈਸੇਜ ਪਾਉਂਦਾ ਅਤੇ ਅਸੀਂ ਉਹਨੂੰ ਸਾਡਾ ਵਲੰਟੀਅਰ ਜਾ ਕੇ ਉੱਥੇ ਹਸਪੀਟਲ ਦੇ ਵਿੱਚ ਜਿਹੜਾ ਹੈਗਾ ਬਲੱਡ ਡੋਨੇਟ ਕਰਦਾ। ਅਤੇ ਇਹ ਮੈਂ ਸਮਝਦਾ ਕਿ ਇਕੱਲਾ ਨਹੀਂ ਕੁਛ ਕਰ ਸਕਦਾ ਕੋਈ ਵੀ ਬੰਦਾ, ਸਾਰੇ ਟੀਮ ਵਰਕ ਹੈ। ਅਤੇ ਸਾਰੇ ਮੇਰੇ ਸਾਥੀ ਭਰਾ ਜਿਨ੍ਹਾਂ ਨੇ ਇੰਨੇ ਲੰਮੇ ਸਮੇਂ ਤੋਂ ਮੇਰਾ ਸਾਥ ਦਿੱਤਾ, ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਕਰਜ਼ਦਾਰ ਹਾਂ ਕਿ ਕਿਤੇ ਵੀ ਕੋਈ ਫਾਈਨੈਂਸ਼ੀਅਲੀ ਕਿਸੇ ਦੀ ਮਦਦ ਕਰਨੀ ਹੁੰਦੀ ਤਾਂ ਅਸੀਂ ਕੰਟਰੀਬਿਊਸ਼ਨ ਸਾਡਾ ਹੁੰਦਾ ਸੀ। ਜੇ ਮੈਂ ਕਹਾਂ ਮੈਂ ਇਕੱਲਾ ਕਰਦਾ ਸੀ, ਨਹੀਂ, ਇਕੱਲਾ ਨਹੀਂ ਹੋ ਸਕਦਾ, ਪੋਸੀਬਲ ਨਹੀਂ ਹੈ ਕਿ ਤੁਸੀਂ ਇੰਨਾ ਕੁਛ ਇਕੱਲੇ ਚਲਾ ਸਕੋ। ਪਰ ਇਹ ਹੈ ਵੀ ਸਾਰੇ ਸਾਡੀ ਟੀਮ ਨੇ ਜਿੱਥੇ ਵੀ ਲੋੜ ਪਈ ਸਾਰਿਆਂ ਨੇ ਰਲ ਕੇ ਪਾਰਟੀਸਪੇਟ ਕੀਤਾ, ਤਾਂ ਅਸੀਂ ਅੱਜ ਤੱਕ ਇੱਥੋਂ ਤੱਕ ਇਹ ਲੜਾਈ ਅਸੀਂ ਆਪਦੀ ਲੈ ਕੇ ਆਏ।
ਹਾਂਜੀ ਦੋਸਤੋ, ਇਹ ਸਨ ਗੁਰਪ੍ਰੀਤ ਸਿੰਘ ਵਿੱਕੀ, ਜਿਹੜੇ ਲੰਮੇ ਸਮੇਂ ਤੋਂ ਕਾਂਗਰਸ ਦੇ ਵਿੱਚ ਆਪਣਾ ਰੋਲ ਅਦਾ ਕਰ ਰਹੇ ਨੇ, ਜਿਹੜੇ ਲੋਕਾਂ ਦੇ ਨਾਲ ਖੜ੍ਹੇ ਨੇ ਹਮੇਸ਼ਾ ਤੋਂ, ਜਿਹੜੇ ਇਹਨਾਂ ਨੇ ਉਹਨਾਂ ਲੋਕਾਂ ਦੀ ਵੀ ਮਦਦ ਕੀਤੀ ਹੈ ਜਿਹੜੇ ਲੋਕ ਖੁਦ ਨਹੀਂ ਸੀ ਕੁਝ ਕਰ ਸਕਦੇ, ਤੇ ਯੂਥ ਲਈ ਵੀ ਰੋਲ ਮਾਡਲ ਬਣੇ ਨੇ। ਮਿਲਵਾਉਂਦੇ ਰਹਾਂਗੇ ਅੱਗੇ ਵੀ ਅਜਿਹੇ ਚਿਹਰਿਆਂ ਦੇ ਨਾਲ ਜਿਹੜੇ ਸਮਾਜ ਲਈ ਇੱਕ ਬੈਸਟ ਐਗਜ਼ਾਮਪਲ ਸਿੱਧ ਹੁੰਦੇ ਨੇ। ਇਹੀ ਕਹਿੰਦੀ ਹੋਈ ਮੈਂ ਤੁਹਾਡੀ ਆਪਣੀ ਰਾਜਵੀਰ ਕੈਮਰਾਮੈਨ ਦੇ ਨਾਲ ਲੈਣੀ ਇਜਾਜ਼ਤ। ਧੰਨਵਾਦ।